ਦੇਖੋ ਜੀ, ਮੇਰੇ ਪਰਿਵਾਰ ਨੇ ਜੀ ਔਰ ਮੈਨੂੰ ਮਾਣ ਵੀ ਇਹਨਾਂ ਤੇ। ਮੈਡਮ ਪ੍ਰਿੰਸੀਪਲ ਜਿਹੜੇ ਨੇ ਸਾਡੇ ਬਲਵਿੰਦਰ ਕੌਰ ਜੀ, ਬੜੀ ਮਿਹਨਤ ਕਰਨ ਵਾਲੇ ਇਨਸਾਨ ਨੇ ਔਰ ਇਹਨਾਂ ਦੀ ਮਿਹਨਤ ਸਦਕਾ, ਕਿਉਂਕਿ ਜਿੱਥੇ ਜਿੱਥੇ ਮੈਨੂੰ ਜਦੋਂ ਵੀ ਜ਼ਰੂਰਤ ਪਈ ਆ, ਮੈਂ ਇਹਨਾਂ ਨੂੰ ਸਿੱਖਿਆ ਵੱਲੋਂ ਪੁੱਛਿਆ, ਬਾਕੀ ਸਕੂਲਾਂ ਵੱਲੋਂ ਵੀ। ਇਹ ਨਹੀਂ ਜ਼ਰੂਰੀ ਵੀ ਇਹ ਧਰਮਪੁਰਾ ਕਲੋਨੀ ਦੇ ਸਕੂਲ ਵੱਲੋਂ ਹੀ ਇਹਨਾਂ ਦਾ ਮੈਂ ਪੁੱਛਿਆ ਹੋਵੇ, ਵੀ ਜਿੱਥੇ ਵੀ ਮੈਨੂੰ ਕੋਈ ਨਵੀਂ ਦਿਸ਼ਾ ਦੀ, ਨਵੀਂ ਸੋਚ ਦੀ ਲੋੜ ਪਈ ਆ ਤੇ ਮੈਂ ਇਹਨਾਂ ਨੂੰ ਜਦੋਂ ਵੀ ਯਾਦ ਕੀਤਾ, ਇਹ ਅਕਸਰ ਇੱਕ ਗੱਲ ਵੇਖਣ ਵਾਲੀ ਇਹ ਮਿਲੀ ਹੈ ਵੀ ਹਰ ਸਮੇਂ ਪੋਜ਼ਿਟਿਵਿਟੀ ਤੇ ਨਜ਼ਰ ਆਏ ਔਰ ਮਿਹਨਤੀ, ਜਿਹੜਾ ਕੰਮ ਦਾ ਰਿਜ਼ਲਟ ਹੈ ਉਹ ਬਤੌਰ ਤੁਸੀਂ ਆਹ ਧਰਮਪੁਰਾ ਕਲੋਨੀ ਦਾ ਵੀ ਤੁਸੀਂ ਦੇਖ ਰਹੇ ਹੋ ਔਰ ਬਟਾਲੇ ਦੇ ਇਸੇ ਤਰ੍ਹਾਂ ਹੀ ਸਕੂਲ ਜਿਹੜੇ ਨੇ ਬਾਕੀ ਵੀ ਡਿਵੈਲਪਮੈਂਟ ਹੋ ਰਹੇ। ਬਿਲਕੁਲ ਜੀ, ਬਿਲਕੁਲ। ਦੇਖੋ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਜੀ, ਜਦੋਂ ਟੀਮ ਵਧੀਆ ਨਾਲ ਹੋਵੇ ਤੇ ਜਦੋਂ ਮਿਹਨਤ ਕਰਨ ਵਾਲੇ ਲੋਕ ਹੋਣ ਤੇ ਰਿਜ਼ਲਟ ਜਿਹੜਾ ਆਪਣੇ ਆਪ ਹੀ ਨਜ਼ਰ ਆਉਂਦਾ। ਸਰਕਾਰ ਸਿੱਖਿਆ ਪ੍ਰਤੀ ਰਾਤ ਦਿਨ ਮਿਹਨਤ ਕਰ ਰਹੀ ਹੈ, ਸਕੂਲਾਂ ਪ੍ਰਤੀ ਰਾਤ ਦਿਨ ਮਿਹਨਤ ਕਰ ਰਹੀ ਹੈ। ਜਦੋਂ ਸਟਾਫ ਤੁਹਾਡਾ ਐਸਾ ਵਧੀਆ ਤੁਹਾਨੂੰ ਮਿਲਦਾ ਹੈ ਤੇ ਉਹਦੇ ਰਿਜ਼ਲਟ ਜਿਹੜੇ ਨਤੀਜੇ ਨੇ ਉਹ ਬਾਖੂਬ ਲੋਕਾਂ ਦੇ ਵਿੱਚ ਨਜ਼ਰ ਆਉਂਦੇ। ਦੇਖੋ ਜੀ, ਅਕਸਰ ਮੈਂ ਇੱਕ ਗੱਲ ਦੇਖਦਾ ਹੁੰਦਾ, ਕਈ ਵਾਰੀ ਸੋਸ਼ਲ ਮੀਡੀਆ ਤੇ ਵੀ ਲੋਕ ਕਹਿੰਦੇ ਨੇ ਜੀ ਪ੍ਰਾਈਵੇਟ ਸਕੂਲਾਂ ਦੇ ਵਿੱਚ ਫੀਸਾਂ ਬਹੁਤ ਨੇ ਜੀ, ਉਹ ਉਹਨਾਂ ਨੂੰ ਤੁਸੀਂ ਨੱਥ ਪਾਓ ਜੀ, ਇਹ ਕਰੋ। ਮੈਂ ਇੱਕੋ ਬੇਨਤੀ ਕਰਨੀ ਚਾਹੁੰਦਾ, ਮੈਂ ਕਹਿੰਦਾ ਸਰਕਾਰ ਨੇ ਏਡੇ ਏਡੇ ਵੱਡੇ ਉਪਰਾਲੇ ਕੀਤੇ ਨੇ, ਸਕੂਲ ਬਣਾ ਰਹੇ ਆ ਕਰੋੜਾਂ ਰੁਪਇਆਂ ਦੀ ਲਾਗਤ ਨਾਲ, ਹੁਣ ਇਹ ਵੀ ਸਕੂਲ ਜਿਹੜਾ ਤਿਆਰ ਹੋ ਰਿਹਾ। ਆਪਾਂ ਕਿਸੇ ਨੂੰ ਕਿਉਂ ਮਾੜਾ ਕਹੀਏ? ਆਪਾਂ ਜੇ ਅੱਜ ਇਹਨਾਂ ਸਕੂਲਾਂ ਦੇ ਵਿੱਚ ਬੱਚੇ ਪੜ੍ਹ ਕੇ ਵੱਡੇ ਅਫਸਰ ਬਣ ਰਹੇ ਨੇ ਤੇ ਕਿਉਂ ਨਾ ਆਪਾਂ ਇਹਨਾਂ ਸਕੂਲਾਂ ਨੂੰ ਅਪਰੋਚ ਕਰੀਏ, ਇਹਨਾਂ ਨੂੰ ਸਟਾਫ ਨੂੰ ਆਪਾਂ ਮਿਲੀਏ, ਇੱਥੋਂ ਆਪਣੇ ਬੱਚੇ ਪੜ੍ਹ ਲਿਖ ਕੇ ਜਾਣ ਤਾਂ ਜੋ ਕਿ ਵੱਡੇ ਅਫਸਰ ਬਣਨ। ਆਪਾਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਜਿੱਥੇ ਸਕੂਲਾਂ 'ਚ ਪਾਉਣਾ, ਉਹਨਾਂ ਨੇ ਤੇ ਆਪਣੀ ਮਨਮਰਜ਼ੀ ਕਰਨੀ ਹੈ। ਜੇ ਕਰਦੇ ਆ ਤੇ ਫਿਰ ਕਿਤੇ ਨਾ ਕਿਤੇ ਸਰਕਾਰ ਨੂੰ ਵੀ ਥੋੜ੍ਹਾ ਦੇਖਣਾ ਪੈਂਦਾ। ਬਟ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਆਪਾਂ ਕਿਸੇ ਨੂੰ ਸਲਾਹ ਦੇਣ ਦੀ ਬਜਾਏ ਆਪਣੇ ਬੱਚੇ ਜਿਹੜੇ ਨੇ ਉਹ ਸਰਕਾਰੀ ਸਕੂਲ ਬਹੁਤ ਵਧੀਆ ਬਣ ਗਏ ਨੇ, ਇੱਧਰ ਨੂੰ ਮੂਵ ਕਰੀਏ।
ਅੱਜ ਬਹੁਤ ਹੀ ਇੱਕ ਦਿਲ ਭਰਿਆ ਦਿਨ ਕਹਿ ਸਕਦੀ ਹਾਂ ਮੈਂ ਕਿ ਜਿੱਥੇ ਮੈਨੂੰ ਖੁਸ਼ੀ ਵੀ ਹੈ ਕਿ ਮੈਂ ਆਪਣੀ ਬੇਦਾਗ ਸੇਵਾ ਕਰਕੇ, 33 ਸਾਲ ਦੀ ਐਜੂਕੇਸ਼ਨ ਡਿਪਾਰਟਮੈਂਟ ਦੀ ਸੇਵਾ ਕਰਕੇ ਬਤੌਰ ਪ੍ਰਿੰਸੀਪਲ ਰਿਟਾਇਰ ਹੋ ਰਹੀ ਹਾਂ। ਨਾਲ ਦੀ ਨਾਲ ਮੇਰਾ ਸਮੂਹ ਸਟਾਫ ਮੈਂਬਰਸ, ਜਿਨ੍ਹਾਂ ਦੀ ਕੋਆਪਰੇਸ਼ਨ ਦੇ ਨਾਲ ਅਸੀਂ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕੀਤੀ ਹੈ, ਅੱਜ ਕਿਤੇ ਉਹ ਫੀਲਿੰਗ ਵੀ ਹੈਗੀ ਹੈ ਕਿ ਅਸੀਂ ਇੱਕ ਦੂਸਰੇ ਨੂੰ ਮਿਸ ਵੀ ਕਰਾਂਗੇ। ਅੱਜ ਮੇਰੀ ਵਿਦਾਇਗੀ ਪਾਰਟੀ 'ਚ ਸਾਡੇ ਹਲਕਾ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਪਹੁੰਚੇ ਸੀਗੇ। ਸਾਨੂੰ ਬਹੁਤ ਵਧੀਆ ਲੱਗਿਆ ਕਿਉਂਕਿ ਉਹਨਾਂ ਦੀ ਸਾਡੇ ਇਸ ਇੰਸਟੀਚਿਊਟ ਨੂੰ ਅੱਗੇ ਲਿਜਾਣ ਦੇ ਵਿੱਚ ਬਹੁਤ ਸਹਿਯੋਗ ਰਿਹਾ ਤੇ ਮੈਨੂੰ ਖੁਸ਼ੀ ਹੋਈ ਹੈ ਕਿ ਉਹ ਇਸ ਫੰਕਸ਼ਨ ਦੇ ਵਿੱਚ ਪਹੁੰਚੇ ਹੈ ਤੇ ਮੈਨੂੰ ਉਹ ਬਲੈਸ ਕਰਕੇ ਗਏ।
ਮੈਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਸਟਾਫ ਮੈਂਬਰਸ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਸਾਨੂੰ ਜਿਹੜੀ ਹੈ ਸਾਡੀ ਫੇਅਰਵੈਲ ਅਰੇਂਜ ਕੀਤੀ ਹੈ ਔਰ ਇਹ ਬਲੈਸਿੰਗ ਜਿਹੜੀਆਂ ਹਮੇਸ਼ਾ ਮੈਂ ਆਪਣੇ ਨਾਲ ਰੱਖਾਂਗੀ। ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਮੇਰਾ ਸਟਾਫ ਵੀ ਬਹੁਤ ਮਿਹਨਤੀ ਸਟਾਫ ਹੈ। ਜਿੱਥੇ ਉਹ ਬੱਚਿਆਂ ਦੀ ਪੜ੍ਹਾਈ ਦੇ ਲਈ ਬਹੁਤ ਸਤਰਕ ਹੈ, ਉੱਥੇ ਨਾਲ ਦੀ ਨਾਲ ਉਹਨਾਂ ਦੀਆਂ ਜਿਹੜੀਆਂ ਜ਼ਰੂਰਤਾਂ ਆ, ਉਹਨਾਂ ਲਈ ਵੀ ਬਹੁਤ ਉਹ ਫਿਕਰਮੰਦ ਨੇ। ਸੋ ਜਿਸ ਤਰ੍ਹਾਂ ਸਾਨੂੰ ਮਹਿਸੂਸ ਹੋ ਰਿਹਾ ਸੀ ਕਿ ਬੱਚਿਆਂ ਨੂੰ ਖਾਣਾ ਖਾਣ ਦੇ ਲਈ ਇੱਕ ਵਧੀਆ ਪਲੇਟਫਾਰਮ ਚਾਹੀਦਾ ਹੈ, ਜਿਸ ਤਰ੍ਹਾਂ ਅਸੀਂ ਆਪਣੇ ਘਰਾਂ ਦੇ ਵਿੱਚ ਟੇਬਲ ਤੇ ਬੈਠ ਕੇ ਖਾਣਾ ਖਾਂਦੇ ਹਾਂ, ਔਰ ਇਹਨਾਂ ਬੱਚਿਆਂ ਦੇ ਲਈ ਅਸੀਂ ਰਲ ਮਿਲ ਕੇ ਉਹ ਉਪਰਾਲਾ ਕੀਤਾ ਸੀ, ਜਿਨ੍ਹਾਂ ਲਈ ਅਸੀਂ ਇੱਕ ਵਧੀਆ ਫਰਨਿਸ਼ਡ ਜਿਹੜਾ ਹੈ ਉਹ ਮਿਡ ਡੇ ਜਿਹੜਾ ਸ਼ੈੱਡ ਬਣਾਇਆ ਸੀ, ਜਿਸ ਦਾ ਕੁਝ ਦਿਨ ਪਹਿਲਾਂ ਅਸੀਂ ਉਦਘਾਟਨ ਕੀਤਾ ਔਰ ਸਾਡੇ ਬੱਚੇ ਬੜੇ ਖੁਸ਼ ਨੇ, ਸਾਡੇ ਸਟਾਫ ਮੈਂਬਰਸ ਵੀ ਬਹੁਤ ਖੁਸ਼ ਹੈ ਕਿ ਅਸੀਂ ਬੱਚਿਆਂ ਲਈ ਕੁਝ ਕਰ ਸਕੇ ਹਾਂ। ਬਿਲਕੁਲ ਜੀ, ਬਿਲਕੁਲ, ਮੈਂ ਹਮੇਸ਼ਾ welcome ਕਰਾਂਗੀ ਕੋਈ ਵੀ ਮੇਰਾ ਸਟਾਫ ਮੈਂਬਰ ਕਦੋਂ ਵੀ, ਕਿਉਂਕਿ ਮੈਂ ਇੱਥੇ ਲੋਕਲ ਹੀ ਰਹਿੰਦੀ ਹਾਂ, ਕਦੀ ਵੀ ਜ਼ਰੂਰਤ ਪਏ ਹਮੇਸ਼ਾ ਹਾਜ਼ਰ ਰਵਾਂਗੀ।